ਬਹੁਤ ਸਾਰੇ ਲੀਡਰ, ਪੋਲੀਟੀਕਲ ਲੀਡਰ ਇਹ ਗੱਲ ਕਹਿੰਦੇ ਨੇ ਕਿ ਉਦੋਂ ਉਸ ਵੇਵ ਦੇ ਵਿੱਚ ਤੁਹਾਨੂੰ ਸਿੰਪਥੀ ਵੋਟ ਪਈ, ਤੁਹਾਨੂੰ ਸਿੱਧੂ ਮੂਸੇਵਾਲੇ ਦੇ ਫੈਕਟਰ ਨੇ ਜਿਤਾਇਆ, ਤੁਹਾਨੂੰ ਦੀਪ ਸਿੱਧੂ ਨੇ ਜਿਤਾਇਆ, ਤਾਂ ਕਹਿੰਦੇ ਇਸ ਵਾਰ ਦੇਖਾਂਗੇ ਕਿ ਕਿੰਨਾ ਕੁ ਤੁਹਾਨੂੰ ਲੋਕਾਂ ਦਾ ਪਿਆਰ ਮਿਲਦਾ, ਉਤਸ਼ਾਹ ਮਿਲਦਾ ਹੈ।
ਇਹ ਕਹਿ ਦੇਣਾ ਕਿ ਮੂਸੇਵਾਲ ਕਰਕੇ, ਦੀਪ ਸਿੱਧੂ ਕਰਕੇ ਮੈਂ ਜਿੱਤ ਗਿਆ, ਫਿਰ ਇਹ ਮੈਨੂੰ ਕੋਈ ਦਲੀਲ ਸਰਦਾਰ ਸਾਹਿਬ ਤੁਹਾਡੀ ਕੋਈ ਲੱਗਦੀ ਨਹੀਂ।
ਔਰ ਸਿੱਧੇ ਤੌਰ ਦੇ ਉੱਤੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਸਰਦਾਰ Balkaur Singh ਉਹਨਾਂ ਨੇ ਐਲਾਨ ਕਰ ਦਿੱਤਾ ਕਿ ਉਹ ਕਾਂਗਰਸ ਦਾ ਸਾਥ ਦੇਣਗੇ। ਉਹ ਕਹਿੰਦੇ ਕਿ ਮੈਂ ਆਪਣੇ ਦਿਲ ਦੀ ਆਵਾਜ਼ ਸੁਣੀ ਔਰ ਮੈਂ ਇਹ ਤੈਅ ਕਰਦਾ ਕਿ ਮੇਰੀ ਸਮਰ- ਜਿਹੜਾ ਮੇਰਾ ਸਪੋਰਟ ਹੈ ਉਹ ਸੁਖਪਾਲ ਸਿੰਘ ਖਹਿਰਾ ਨੂੰ ਹੈ, ਉਹ ਕਾਂਗਰਸ ਨੂੰ ਹੈ। ਤੁਸੀਂ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਸਰਦਾਰ Balkaur Singh ਨੂੰ ਇਹੋ ਜਿਹਾ ਕੰਮ ਨਹੀਂ ਸੀ ਕਰਨਾ ਚਾਹੀਦਾ ਜਿਹਦੇ ਨਾਲ ਸਿੱਖਾਂ ਦਾ ਜਿਹੜੀ ਇੱਜ਼ਤ ਹੈ ਦੁਨੀਆ ਦੇ ਵਿੱਚ ਉਹ ਥੱਲੇ ਆਏ। ਜਿਹੜਾ ਸਰਦਾਰ Balkaur Singh ਨੇ ਇਹੋ ਜਿਹਾ ਬਿਆਨ ਦਿੱਤਾ ਹੈ, ਇਹਦੇ ਨਾਲ ਤਾਂ ਇਹ ਦੁਨੀਆ ਪਲਟ ਜੂਗੀ ਕਿ ਇਹੋ ਜਿਹਾ ਜ਼ਬਰ ਕਾਂਗਰਸ ਨੇ ਸਿੱਖਾਂ ਦੇ ਉੱਤੇ ਕੀਤਾ ਤੇ ਇਹੋ ਜਿਹੇ ਤਕੜੇ ਸ਼ਹੀਦ ਦਾ ਬਾਪ ਕਾਂਗਰਸ ਦੀ ਇਮਦਾਦ ਦੇ ਉੱਤੇ ਉਤਰਿਆ ਹੈ, ਇਹ ਤਾਂ ਕੋਈ ਮੰਨਣ ਵਾਲੀ ਗੱਲ ਨਹੀਂ ਹੋਊਗੀ।
ਵਲਟੋਹਾ ਕਹਿੰਦੇ ਨੇ ਕਿ ਪੰਥਕ ਮੁੱਦੇ ਤਾਂ ਮੈਂ ਚੁੱਕਦਾ ਰਿਹਾ, ਮੈਂ ਪੰਥ ਦੀ ਗੱਲ ਕਰਦਾ ਰਿਹਾ। ਕਹਿੰਦੇ ਇਹ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਇੰਨੀ ਕਾਹਲੀ ਕਾਹਦੀ ਹੋ ਗਈ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ? ਕਹਿੰਦੇ ਅਜੇ ਤਾਂ ਇੱਕ ਸਾਲ ਹੀ ਹੋਇਆ ਸੀ ਔਰ ਇੱਕ ਸਾਲ ਦੇ ਵਿੱਚ ਇਹਨਾਂ ਨੇ ਆਪਣੀਆਂ ਕਹਿੰਦੇ ਹੱਥ ਖੜੇ ਕਰ। ਖਡੂਰ ਸਾਹਿਬ ਤੋਂ ਤਾਂ ਆਪਣਾ Candidate ਵਾਪਸ ਵਿਡਰਾਅ ਕਰ ਰਹੇ ਹੋ ਕਿਉਂਕਿ ਨਾਮਜ਼ਦਗੀ ਪ੍ਰਵਾਨ ਹੋ ਗਈ ਹੈ। ਬਹੁਤ ਸਾਰੇ ਸਿੱਖ ਗਲਿਆਰੇ ਦੇ ਵਿੱਚ ਮਾਨ ਸਾਹਿਬ ਇਹ ਚਰਚਾ ਹੈ ਕਿ ਫਰੀਦਕੋਟ ਸੀਟ ਤੋਂ ਫਿਰ ਤੁਸੀਂ ਆਪਣਾ ਉਮੀਦਵਾਰ ਵਾਪਸ ਕਿਉਂ ਨਹੀਂ ਲਿੱਤਾ, ਜਿੱਥੇ ਭਾਈ ਸਰਬਜੀਤ ਸਿੰਘ ਹੋਣੀ ਕਹਿੰਦੇ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਸਾਹਮਣੇ ਤੁਸੀਂ ਫਿਰ ਆਪਣਾ ਉਮੀਦਵਾਰ ਕਿਉਂ ਖੜਾ ਕੀਤਾ? ਜਿਹੜੇ ਮਾਨ ਸਾਹਿਬ ਸੰਵਿਧਾਨ ਦੀ ਗੱਲ ਹੀ ਨਹੀਂ ਮੰਨਦੇ, ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਉਹਨਾਂ ਨੇ ਕਿਵੇਂ ਫਿਰ ਵੋਟਾਂ ਦੇ ਵਿੱਚ ਖੜੇ ਹੋ ਕੇ ਸਹੁੰ ਚੁੱਕ ਲਿੱਤੀ? ਔਰ ਇਹੀ ਹੁਣ ਗੱਲ ਅੰਮ੍ਰਿਤਪਾਲ ਨੂੰ ਵੀ ਕੀਤੀ ਜਾ ਰਹੀ ਹੈ, ਕਹਿੰਦੇ ਕਿ ਜਿਹੜੇ ਸੰਵਿਧਾਨ ਨੂੰ ਤੁਸੀਂ ਮੰਨਦੇ ਹੀ ਨਹੀਂ ਹੋ, ਫਿਰ ਉਸੇ ਸੰਵਿਧਾਨ ਦੀ ਤੁਸੀਂ ਦੁਬਾਰਾ ਫਿਰ ਸਹੁੰ ਕਿਵੇਂ ਚੁੱਕੋਗੇ? ਕੀ ਸਹੁੰ ਚੁੱਕਣ ਤੋਂ ਬਾਅਦ ਮਾਨ ਸਾਹਿਬ ਜਾਂ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੀ ਉਹਨਾਂ ਦੀ ਸੋਚ ਹੈ ਵੱਖਰਾ ਖਾਲਸਾ ਰਾਜ ਦੀ, ਤਾਂ ਉਸ ਤੋਂ ਕਿਨਾਰਾ ਕਰਨਗੇ ਉਹ ਜਾਂ ਉਸ ਦੇ ਉੱਤੇ ਵੀ ਪਹਿਰਾ ਦੇਣਗੇ? ਵੋਟਾਂ ਸਿਰਫ ਸੰਗਰੂਰ ਦੇ ਵਿੱਚ ਹੀ ਕਿਉਂ ਲੱਗਿਆ, ਹੋਰ ਥਾਵਾਂ ਦੇ ਉੱਤੇ ਕਿਉਂ ਨਹੀਂ ਉਸ ਤਰੀਕੇ ਦੇ ਨਾਲ ਲੀਡਰ ਉਹ ਖੜੇ ਕਰ ਪਾਏ, ਲੀਡਰ ਬਣਾ ਪਾਏ? ਤੁਹਾਡੇ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਕਿਉਂ ਨਹੀਂ ਕੋਈ ਅੱਗੇ ਉੱਗ ਪਾਇਆ, ਕੋਈ ਵੱਧ ਪਾਇਆ? ਇਹ ਅਲਾਇੰਸ ਹੈ ਦੇਸ਼ ਦੇ ਵਿੱਚ, ਤੁਹਾ ਜੇ ਉਹਨਾਂ ਨੂੰ ਲੋੜ ਪੈਂਦੀ ਹੈ ਤੁਹਾਡੀ ਤਾਂ ਤੁਸੀਂ ਉਹਨਾਂ ਦਾ ਸਾਥ ਦੋਗੇ ਜਾਂ ਫਿਰ ਆਪਣਾ ਇਕੱਲਾ ਹੀ ਤੁਸੀਂ ਰਹੋਗੇ, ਤੁਸੀਂ ਇਕੱਲੇ ਤੌਰ ਦੇ ਉੱਤੇ ਹੀ ਆਪਣੇ ਆਪ ਨੂੰ ਰਿਪਰੈਜ਼ੈਂਟ?
ਸੰਗਰੂਰ Loksabha ਹਲਕੇ 'ਚ ਮੌਜੂਦ ਹਾਂ। ਵੱਖੋ-ਵੱਖ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਨੇ। Simranjit Singh Mann ਉਹਨਾਂ ਦੇ ਨਾਲ ਅੱਜ ਦਿਨ ਬਿਤਾ ਰਹੇ ਹਾਂ। Simranjit Singh Mann ਉਹਨਾਂ ਦਾ ਸਵੇਰ ਤੋਂ ਹੀ ਪ੍ਰੋਗਰਾਮ ਚੱਲ ਰਿਹਾ ਹੈ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ Simranjit Singh Mann ਉਹਨਾਂ ਦੇ ਨਾਲ। ਇੱਕ ਵਾਰ ਫੇਰ ਤੋਂ ਮੈਦਾਨ ਦੇ ਵਿੱਚ ਨੇ, ਹਾਲਾਂਕਿ ਬਾਈ Election ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਸੀ, ਪਰ ਇੱਕ ਵਾਰ ਫੇਰ ਹੁਣ ਦੋ ਹਜ਼ਾਰ ਚੌਵੀ ਦੀਆਂ Loksabha ਦੇ ਵਿੱਚ ਕਿਸ ਤਰੀਕੇ ਦੀ ਤਿਆਰੀ ਹੈ, ਕਿਵੇਂ ਦਾ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਹੈ, ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਸਾਹ ਸਾਹਿਬ, ਤੁਸੀਂ ਆਏ ਹੋ।
ਮਾਨ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਦਿਨ ਥੋੜੇ ਰਹਿ ਗਏ ਨੇ, ਨੋਮੀਨੇਸ਼ਨ ਵੀ ਫਾਈਲ ਹੋ ਗਈਆਂ। ਜਦੋਂ ਨੋਮੀਨੇਸ਼ਨ ਫਾਈਲ ਹੋ ਜਾਂਦੀਆਂ ਤਾਂ ਕਹਿ ਜਾਂਦੇ ਆ ਕਿ ਚੋਣ ਅਖਾੜਾ ਭਖ ਗਿਆ ਹੈ, ਪੂਰੇ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਲੱਗ ਜਾਂਦੀਆਂ ਨੇ। ਕਿਸ ਤਰੀਕੇ ਦੇ ਨਾਲ ਤੁਹਾਨੂੰ ਸਮੀਕਰਨ ਨਜ਼ਰ ਆ ਰਹੇ ਨੇ?
ਸਾਨੂੰ ਸਾਹ ਸਾਹਿਬ ਇੱਕ ਗਿਲਾ ਹੈ ਕਿ ਸਾਡੀ ਇਹ ਰੈਕਗਨਾਈਜ਼ਡ ਪਾਰਟੀ ਹੈ ਤੇ ਸਾਨੂੰ ਅਜੇ ਤੱਕ ਸਾਡਾ ਚੋਣ ਨਿਸ਼ਾਨ ਨਹੀਂ ਦੇ ਰਹੀ Election ਕਮਿਸ਼ਨ, ਜਦ ਕਿ ਦੂਜੀਆਂ ਪਾਰਟੀਆਂ ਦੇ ਚੋਣ ਨਿਸ਼ਾਨ ਝੂਲ ਰਹੇ ਹੈ ਹਰੇਕ ਗਲੀ ਦੇ ਵਿੱਚ, ਹਰੇਕ ਘਰ ਦੇ ਵਿੱਚ। ਤੇ ਇਹਦੇ ਨਾਲ ਜਿਹੜਾ ਕਾਨੂੰਨ ਆਰਟੀਕਲ ਚੌਦਾਂ ਕਹਿੰਦਾ ਸੰਵਿਧਾਨ ਦਾ ਕਿ ਸਾਰਿਆਂ ਦੇ ਲਈ ਕਾਨੂੰਨ ਇੱਕ ਹੈ, ਤੇ ਇਹ ਸਾਨੂੰ ਕਾਨੂੰਨ ਦੇ ਵਿੱਚ ਬਰਾਬਰ Election ਕਮਿਸ਼ਨ ਨਹੀਂ ਰੱਖ ਰਿਹਾ, ਜਿਹੜਾ ਸਾਡਾ ਚੋਣ ਨਿਸ਼ਾਨ ਨਹੀਂ ਦਿੱਤਾ ਅਜੇ ਤੱਕ, ਤੇ ਉਮੀਦ ਵੀ ਨਹੀਂ ਹੈ ਕਿ ਛੇਤੀ ਦੇ ਦੂਗਾ। ਦੂਸਰੀ ਗੱਲ ਹੈ, ਬੜੀ ਸੋਹਣੀ ਤਰ੍ਹਾਂ ਇਹ ਸਾਰੀ ਗੱਲ ਸਾਡੀ ਸੁਣ ਰਹੇ ਹੈ, ਮੰਨ ਰਹੇ ਹੈ, ਕਿਉਂ ਕਰਕੇ ਮੇਰੇ ਹਲਕੇ ਦੇ ਵਿੱਚ ਮੁਸਲਮਾਨ ਵੀ ਹੈਗੇ ਹੈ, ਹਿੰਦੂ ਵੀ ਹੈਗੇ ਹੈ, ਸਿੱਖ ਵੀ ਹੈਗੇ ਹੈ, ਜੈਨੀ ਵੀ ਹੈਗੇ ਹੈ, ਈਸਾਈ ਵੀ ਹੈ, ਤੇ ਸਾਰਿਆਂ ਨੂੰ ਖੁਸ਼ ਕਰਕੇ ਰੱਖਣਾ ਮੁਸ਼ਕਲ ਹੁੰਦਾ, ਪਰ ਮੈਂ ਆਪਣਾ ਸਮਾਂ ਬਤੀਤ ਕੀਤਾ ਬਿਲਕੁਲ ਨਿਰਪੱਖਤਾ ਦੇ ਨਾਲ ਤੇ ਸਾਰਿਆਂ ਨੂੰ ਇੱਕ ਸਮਝ ਕੇ ਉਹਨਾਂ ਦੀਆਂ ਡਿਮਾਂਡਸਾਂ ਪੂਰੀਆਂ ਕੀਤੀਆਂ, ਮੁਸਲਮਾਨਾਂ ਦੀਆਂ, ਹਿੰਦੂਆਂ ਦੀਆਂ, ਰੰਗਰੇਟੇ ਸਿੱਖਾਂ ਦੀਆਂ, ਈਸਾਈਆਂ ਦੀਆਂ, ਸਾਰਿਆਂ ਦੀਆਂ। ਤੇ ਮੈਂ ਇਹ ਕੋਸ਼ਿਸ਼ ਕੀਤੀ ਹੈ ਕਿ ਛਪੰਜਾ ਕਰੋੜ ਦਾ ਇੱਕ ਸਪੈਸ਼ਲਿਟੀ ਹਸਪੀਟਲ ਸਾਡੇ ਬਰਨਾਲੇ ਦੇ ਵਿੱਚ ਬਣ ਜੇ, ਜਿੱਥੇ ਇਹ ਜਿਹੜੀ ਬਿਮਾਰੀ ਦਾ ਇਲਾਜ ਕਿਤੇ ਹੁੰਦਾ ਨਹੀਂ, ਉਹ ਹੁਣ ਸਾਡੇ ਬਰਨਾਲੇ ਦੇ ਵਿੱਚ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਹੋਇਆ ਕਰੂਗਾ। ਦੂਸਰਾ, ਮੈਂ ਇਕੱਲਾ ਮੈਂਬਰ ਹਾਂ ਪਾਰਲੀਮੈਂਟ 'ਚ ਆਪਣੀ ਪਾਰਟੀ ਦਾ ਤੇ ਸਿੱਖਾਂ ਦਾ। ਦੂਜੀ ਚੀਜ਼ ਜਿਹੜੀ ਮੈਥੋਂ ਹੋਈ ਹੈ ਕਿ ਤਿੰਨ ਸੌ ਪੰਜਾਹ ਕਰੋੜ ਮੈਂ ਲੈ ਕੇ ਆਂਦਾ ਕਿ ਮੇਰੇ ਤਿੰਨ ਜ਼ਿਲ੍ਹੇ ਹੈਗੇ ਹੈ, ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ। ਅਗਲੇ ਸਾਲ ਤੱਕ ਤੁਹਾਨੂੰ ਕਿਸੇ ਦੇ ਘਰ ਦੇ ਉੱਤੋਂ ਬਿਜਲੀ ਦੀ ਤਾਰ ਲੰਘਦੀ ਨਜ਼ਰ ਨਹੀਂ ਆਊਗੀ। ਇਹ ਸਾਰੀਆਂ ਧਰਤੀ ਦੇ ਵਿੱਚ ਚਲੀਆਂ ਜਾਣਗੀਆਂ, ਫਲਕਚੁਏਸ਼ਨ ਆਫ ਕਰੰਟ ਨਹੀਂ ਹੋਊਗਾ, ਕਿਸੇ ਦੀ ਟਿਊਬਵੈੱਲ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਮਸ਼ੀਨ ਨਹੀਂ ਸੜੂਗੀ। ਤਾਂ ਮੈਂ ਸਮਝਦਾ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਦੂਜੀ ਅਚੀਵਮੈਂਟ ਮੈਂ ਕਰਨਾ ਚਾਹੁੰਦਾ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜਾ ਮਲੇਰਕੋਟਲਾ ਜ਼ਿਲ੍ਹਾ ਹੈ, ਇਹਦੇ ਪਿੰਡਾਂ ਦੇ ਵਿੱਚ ਅਜੇ ਨਹਿਰ ਦਾ ਪਾਣੀ ਨਹੀਂ ਲੱਗਦਾ, ਤੇ ਉਹਦੇ ਉੱਤੇ ਮੈਂ ਕਨਸੈਂਟਰੇਟ ਕਰਨਾ ਚਾਹੁੰਦਾ ਕਿ ਮਲੇਰਕੋਟਲੇ ਦੇ ਪਿੰਡਾਂ ਦੇ ਵਿੱਚ ਵੀ ਖੇਤਾਂ ਨੂੰ ਨਹਿਰ ਦਾ ਪਾਣੀ ਆ ਜਾਵੇ। ਸੋ ਇਹ ਸਾਰੀਆਂ ਚੀਜ਼ਾਂ ਕੀਤੀਆਂ ਹੈਗੀਆਂ।
ਇਹ ਤੁਹਾਡੇ ਪ੍ਰੋਜੈਕਟਸ ਜਿਹੜੇ ਤੁਸੀਂ ਗਿਣਵਾਏ, ਜਿਹੜੇ ਤੁਸੀਂ ਇਸ ਟੈਨਿਓਰ ਦੇ ਦੌਰਾਨ ਬਾਈ Election ਦੇ ਵਿੱਚ।
ਹਾਂ, ਤੁਸੀਂ ਪੁੱਛਿਆ ਸੀ, ਮੈਂ ਦੱਸਦਾ ਸੰਖੇਪ।
ਜੀ ਮਾਨ ਸਾਹਿਬ, ਜੇ ਮੈਂ ਸਿੱਧੇ ਤੌਰ ਦੇ ਉੱਤੇ ਗੱਲ ਕਰਾਂ ਸਿੱਧੂ ਮੂਸੇਵਾਲ ਦੀ ਔਰ ਨਾਲ ਹੀ ਦੀਪ ਸਿੱਧੂ ਹੋਣਾ ਦੀ, ਬਹੁਤ ਸਾਰੇ ਲੀਡਰ, ਪੋਲੀਟੀਕਲ ਲੀਡਰ ਇਹ ਗੱਲ ਕਹਿੰਦੇ ਨੇ ਕਿ ਉਦੋਂ ਉਸ ਵੇਵ ਦੇ ਵਿੱਚ ਤੁਹਾਨੂੰ ਸਿੰਪਥੀ ਵੋਟ ਪਈ, ਤੁਹਾਨੂੰ ਸਿੱਧੂ ਮੂਸੇਵਾਲੇ ਦੇ ਫੈਕਟਰ ਨੇ ਜਿਤਾਇਆ, ਤੁਹਾਨੂੰ ਦੀਪ ਸਿੱਧੂ ਨੇ ਜਿਤਾਇਆ, ਤਾਂ ਕਹਿੰਦੇ ਇਸ ਵਾਰ ਦੇਖਾਂਗੇ ਕਿ ਕਿੰਨਾ ਕੁ ਤੁਹਾਨੂੰ ਲੋਕਾਂ ਦਾ ਪਿਆਰ ਮਿਲਦਾ, ਉਤਸ਼ਾਹ ਮਿਲਦਾ ਹੈ। ਔਰ ਸਿੱਧੇ ਤੌਰ ਦੇ ਉੱਤੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਸਰਦਾਰ Balkaur Singh ਉਹਨਾਂ ਨੇ ਐਲਾਨ ਕਰ ਦਿੱਤਾ ਕਿ ਉਹ ਕਾਂਗਰਸ ਦਾ ਸਾਥ ਦੇਣਗੇ। ਉਹ ਕਹਿੰਦੇ ਕਿ ਮੈਂ ਆਪਣੇ ਦਿਲ ਦੀ ਆਵਾਜ਼ ਸੁਣੀ ਔਰ ਮੈਂ ਇਹ ਤੈਅ ਕਰਦਾ ਕਿ ਮੇਰੀ ਸਮਰ- ਜਿਹੜਾ ਮੇਰਾ ਸਪੋਰਟ ਹੈ ਉਹ ਸੁਖਪਾਲ ਸਿੰਘ ਖਹਿਰਾ ਨੂੰ ਹੈ, ਉਹ ਕਾਂਗਰਸ ਨੂੰ ਹੈ। ਤੁਸੀਂ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਫਿਰ ਤੁਹਾਡੀ ਦਲੀਲ ਦੇ ਮੁਤਾਬਕ ਤਾਂ ਕਾਂਗਰਸ ਨੂੰ ਹੀ ਫਾਇਦਾ ਹੋਊ, ਸਾਨੂੰ ਤਾਂ ਨਹੀਂ ਫਾਇਦਾ ਹੋ ਸਕਦਾ। ਜੇ ਮੂਸੇਵਾਲ ਦੇ ਫੈਕਟਰ ਨੇ ਮੈਨੂੰ ਪਹਿਲਾਂ ਸਪੋਰਟ ਕਰਤਾ ਤੇ ਆਮ ਪਾਰਟੀ ਦੀਆਂ ਬਾਨਵੇਂ ਸੀਟਾਂ ਆ ਗਈਆਂ, ਤੇ ਉਸ ਤੋਂ ਬਾਅਦ ਆਮ ਪਾਰਟੀ ਨੇ ਕੋਈ ਕੰਮ ਹੀ ਨਹੀਂ ਕੀਤਾ। ਕਦੇ ਤੁਸੀਂ ਇਹਨਾਂ ਦਾ ਜਲਸਾ ਕਿਤੇ ਦੇਖਿਆ ਹੋਏ ਪਿੰਡਾਂ ਦੇ ਵਿੱਚ, ਜਾਂ ਇਹ ਜਾਂਦੇ ਹੋਣ, ਜਾਂ ਇਹਨਾਂ ਨੂੰ ਰਿਸੀਵ ਕੀਤਾ ਹੋਏ ਵਿਦ ਪਿਆਰ ਤੇ ਇੱਜ਼ਤ ਦੇ ਨਾਲ, ਉਹ ਤੁਸੀਂ ਦੇਖ ਸਕਦੇ ਹੈਗੇ ਹੋ। ਹੁਣ ਐ ਕਹਿ ਦੇਣਾ ਕਿ ਮੂਸੇਵਾਲ ਦਾ ਫੈਕਟਰ ਸੀਗਾ, ਦੀਪ ਸਿੱਧੂ ਦਾ ਫੈਕਟਰ ਸੀਗਾ, ਤੇ ਜਿਹੜਾ ਮੈਂ ਪਾਰਲੀਮੈਂਟ ਦੇ ਵਿੱਚ ਏਡੀ 'ਚ ਇਹਨਾਂ ਦੇ ਸਾਰਿਆਂ ਦੇ ਨਾਂ ਲਏ ਤੇ ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਵੀ ਪੋਲ ਖੋਲ੍ਹ ਤੇ ਟਰੂਡੋ ਸਾਹਿਬ ਨੇ ਕਿ ਇੰਡੀਆ ਦੀਆਂ ਏਜੰਸੀਜ਼ ਨੇ ਸਾਡੇ ਬੰਦੇ ਇੱਥੇ ਸਿੱਖ ਸਿਟੀਜ਼ਨਸ ਮਰਵਾਏ ਹੈ, ਤੇ ਉਸ ਤੋਂ ਬਾਅਦ ਫਿਰ ਅਮਰੀਕਾ ਨੇ ਵੀ ਕਹਿਤਾ ਕਿ ਅਸੀਂ ਫੜ ਲਏ ਆ ਬੰਦੇ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀਗਾ। ਤੇ ਇਹ ਤਾਂ ਮੇਰਾ ਖਿਆਲ ਹੈ ਮੇਰੀ ਬਹੁਤ ਵੱਡੀ ਅਚੀਵਮੈਂਟ ਹੈ ਜਿਹੜੀ ਮੈਂ ਪਾਰਲੀਮੈਂਟ 'ਚ ਜਾ ਕੇ, ਜੇ ਮੂਸੇਵਾਲ ਨੇ ਮੈਨੂੰ ਸਪੋਰਟ ਕੀਤਾ ਸੀਗਾ, ਜੇ ਸਿੱਧੂ ਨੇ ਸਪੋਰਟ ਕੀਤਾ ਸੀਗਾ, ਫਿਰ ਅਕਸਰ ਮੈਂ ਪਾਰਲੀਮੈਂਟ ਹਾਈਐਸਟ ਹਾਲ ਦੇ ਵਿੱਚ ਗੱਲ ਤਾਂ ਜਾ ਕੇ ਕਰਿਆ ਆ। ਪਰ ਇਹ ਫਿਰ ਆਮ ਪਾਰਟੀ ਤੇ ਕਾਂਗਰਸ ਤੇ ਬੀਜੇਪੀ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਹੈ, ਇਹ ਕਿਉਂ ਨਹੀਂ ਐਡਵਾਂਟੇਜ ਲੈ ਸਕਦੇ ਇਸ ਚੀਜ਼ ਦਾ? ਇਹ ਕਿਉਂ ਚੁੱਪ ਹੈ ਮੂਸੇਵਾਲ ਦੇ ਕਤਲ ਤੇ, ਦੀਪ ਸਿੰਘ ਸਿੱਧੂ ਦੇ ਕਤਲ ਦੇ ਉੱਤੇ, ਤੇ ਜਿਹੜੇ ਕੈਨੇਡਾ ਦੇ ਵਿੱਚ ਹੋਏ ਹੈ, ਬਰਤਾਨੀਆ ਦੇ ਵਿੱਚ ਹੋਏ ਹੈ, ਪਾਕਿਸਤਾਨ ਦੇ ਵਿੱਚ ਹੋਏ ਹੈ, ਇਹ ਕਿਉਂ ਨਹੀਂ ਜੀ ਫਾਇਦਾ ਲੈ ਸਕਦੇ? ਇਹ ਡਰਦੇ ਹੈ, ਕਾਇਰ ਹੈ, ਬੁਜ਼ਦਿਲ ਆਦਮੀ ਹੈ। ਇਹ ਕਹਿੰਦੇ ਹੈ ਕਿ ਇਹ ਨੈਸ਼ਨਲ ਪਾਲਿਸੀ ਹੈ ਇੰਡੀਆ ਦੀ, ਸਿੱਖ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਆ ਉਹਨਾਂ ਨੂੰ ਮਰਵਾਉਣ ਦੀ, ਤੇ ਅਸੀਂ ਨੈਸ਼ਨਲ ਪਾਲਿਸੀ ਦੇ ਖਿਲਾਫ ਬੋਲ ਹੀ ਨਹੀਂ ਸਕਦੇ। ਤੇ ਜੇ ਸਿੱਖ ਇਹ ਬੋਲ ਹੀ ਨਹੀਂ ਸਕਦੇ ਤਾਂ ਮੇਰਾ ਮਤਲਬ ਐ ਕਹਿ ਦੇਣਾ ਕਿ ਮੂਸੇਵਾਲ ਕਰਕੇ, ਦੀਪ ਸਿੱਧੂ ਕਰਕੇ ਮੈਂ ਜਿੱਤ ਗਿਆ, ਫਿਰ ਇਹ ਮੈਨੂੰ ਕੋਈ ਦਲੀਲ ਸਰਦਾਰ ਸਾਹਿਬ ਤੁਹਾਡੀ ਕੋਈ ਲੱਗਦੀ ਨਹੀਂ ਵਧੀਆ।
ਹਾਲਾਂਕਿ ਪੋਲੀਟੀਕਲ ਪਾਰਟੀਆਂ ਦੇ ਕਲੇਮ ਹੈ। ਔਰ ਜੇ ਮੈਂ ਉਹੀ ਮਾਨ ਸਾਹਿਬ ਗੱਲ ਕਰਾਂ ਸਰਦਾਰ Balkaur Singh ਉਹਨਾਂ ਦੀ, ਉਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਜਿਸ ਦੇ ਵਿੱਚ ਉਹਨਾਂ ਨੇ ਅੱਜ ਸਮਰਥਨ ਦੇਣ ਦੀ ਗੱਲ ਕਾਂਗਰਸ ਨੂੰ ਕਰ ਦਿੱਤੀ ਹੈ? ਹਾਲਾਂਕਿ ਤੁਹਾਡੀ ਬਹੁਤ ਨੇੜਤਾ ਸੀ ਸਿੱਧੂ ਮੂਸੇਵਾਲੇ ਦੇ ਨਾਲ, ਉਹਨਾਂ ਨੇ ਤੁਹਾਡੀ ਕੈਂਪੇਨ ਦੇ ਵਿੱਚ ਵੀ ਆਉਣਾ ਸੀ, ਉਹਨਾਂ ਦੇ ਪਿਤਾ ਜੀ ਨੇ ਜ਼ਿਕਰ ਵੀ ਕੀਤਾ ਸੀ ਕਿ ਜੇ ਗਾਣਾ ਪਹਿਲਾਂ ਰਿਲੀਜ਼ ਕਰ ਦਿੱਤਾ ਹੁੰਦਾ ਤਾਂ ਸ਼ਾਇਦ ਤੁਹਾਡੀ ਲੀਡ ਹੋਰ ਵੱਧ ਜਾਣੀ ਸੀ, ਹੋਰ ਵੱਡੀ ਲੀਡ ਦੇ ਨਾਲ ਤੁਸੀਂ ਜਿੱਤ ਹਾਸਲ ਕਰਨੀ ਸੀ। ਸਰਦਾਰ Balkaur Singh ਦੇ ਫੈਸਲੇ ਨੇ ਤੁਹਾਨੂੰ ਆਹਤ ਕੀਤਾ, ਤੁਹਾਨੂੰ ਮਨ ਪਰੇਸ਼ਾਨ ਹੋਇਆ?
ਹਾਂ, ਮੈਨੂੰ ਬਹੁਤ ਧੱਕਾ ਲੱਗਿਆ ਜੀ ਕਿ ਇਹੋ ਜਿਹਾ ਸਿੰਘ ਜਿਹਦਾ ਪੁੱਤਰ, ਇਕਲੌਤਾ ਪੁੱਤਰ ਸ਼ਹੀਦ ਕਰ ਦਿੱਤਾ ਹੋਵੇ, ਦਿੱਲੀ ਪੁਲਿਸ ਤੇ ਆਈਬੀ ਨੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਨੂੰ ਪਹਿਲਾਂ ਦੱਸ ਦਿੱਤਾ ਹੋਵੇ ਕਿ ਇਹਨਾਂ ਨੂੰ ਮਰਵਾ ਦੇਣਾ ਹੈ, ਤੇ ਸਰਦਾਰ ਭਗਵੰਤ ਸਿੰਘ ਉਹਨਾਂ ਦੀ ਸਿਕਿਉਰਿਟੀ ਨੂੰ ਵਿਡਰਾਅ ਕਰ ਲੈਣ ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਹੋ ਜਾਏ। ਤੇ ਮੇਰਾ ਤਾਂ ਪੂਰਾ ਇਸ ਪਰਿਵਾਰ ਦੇ ਨਾਲ ਪੂਰੀ ਸਿੰਪਥੀ ਅੱਜ ਵੀ ਹੈਗੀ ਹੈ, ਪਰ ਜਿਹੜਾ ਸਰਦਾਰ Balkaur Singh ਨੇ ਇਹੋ ਜਿਹਾ ਬਿਆਨ ਦਿੱਤਾ ਹੈ, ਇਹਦੇ ਨਾਲ ਤਾਂ ਇਹ ਦੁਨੀਆ ਪਲਟ ਜਾਊਗੀ ਕਿ ਇਹੋ ਜਿਹਾ ਜ਼ਬਰ ਕਾਂਗਰਸ ਨੇ ਸਿੱਖਾਂ ਦੇ ਉੱਤੇ ਕੀਤਾ ਤੇ ਇਹੋ ਜਿਹੇ ਤਕੜੇ ਸ਼ਹੀਦ ਦਾ ਬਾਪ ਕਾਂਗਰਸ ਦੀ ਇਮਦਾਦ ਦੇ ਉੱਤੇ ਉਤਰਿਆ ਹੈ, ਇਹ ਤਾਂ ਕੋਈ ਮੰਨਣ ਵਾਲੀ ਗੱਲ ਨਹੀਂ ਹੋਊਗੀ।
ਹਾਲਾਂਕਿ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਪੁੱਤਰ ਨੇ ਇਸੀ ਪਾਰਟੀ ਤੋਂ ਚੋਣ ਲੜੀ ਸੀ, ਤਾਂ ਹੋ ਸਕਦਾ ਕਿ ਉਹ ਜਿਹੜਾ ਇਹ ਸਪੋਰਟ ਹੈ ਉਹ ਪੁੱਤਰ ਦੀ ਪਾਰਟੀ ਦੇ ਵਾਸਤੇ ਹੋਵੇ, ਜਾਂ ਤੁਹਾਨੂੰ ਲੱਗਿਆ ਕਿ ਇਹ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਐਲਾਨ ਕਰਨ ਦੀ ਕਿ ਮੇਰੀ ਕਿਸੇ ਪਾਰਟੀ ਨੂੰ ਸਪੋਰਟ ਹੈ? ਹਾਲਾਂਕਿ ਡੈਮੋਕ੍ਰੈਟਿਕ ਰਾਈਟ ਤਾਂ ਹਰ ਕਿਸੇ ਨੂੰ ਹੈ ਕਿਸੇ ਵੀ ਪਾਰਟੀ ਦੇ ਨਾਲ ਜੁੜਨ ਦਾ, ਕਿਸੇ ਵੀ ਪਾਰਟੀ ਨੂੰ ਸਪੋਰਟ ਕਰਨ ਦਾ।
ਮੈਂ ਹੋਰ ਇਸ ਸੰਬੰਧ ਦੇ ਵਿੱਚ ਨਹੀਂ ਕਹਿਣਾ ਚਾਹੁੰਦਾ, ਕਿਉਂ ਕਰਕੇ ਮੈਂ ਆਪਣੀ ਟੀਮ ਨੂੰ ਇੰਟਰਵਿਊ ਪੂਰੀ ਡਿਟੇਲ ਦੇ ਵਿੱਚ ਦੇਤੀ ਆ, ਉਹਦੇ ਵਿੱਚੋਂ ਤੁਸੀਂ ਅਰਥ ਕੱਢ ਲਿਓ ਕੀ ਹੈ। ਤੇ ਮੈਂ ਸਮਝਦਾ ਕਿ ਸਰਦਾਰ Balkaur Singh ਨੂੰ ਇਹੋ ਜਿਹਾ ਕੰਮ ਨਹੀਂ ਸੀ ਕਰਨਾ ਚਾਹੀਦਾ ਜਿਹਦੇ ਨਾਲ ਸਿੱਖਾਂ ਦਾ ਜਿਹੜੀ ਇੱਜ਼ਤ ਹੈ ਦੁਨੀਆ ਦੇ ਵਿੱਚ ਉਹ ਥੱਲੇ ਆਏ। ਤੇ ਕਾਂਗਰਸ ਜਿਹਨੇ ਕਤਲ ਕੀਤੀ ਹੈ, ਨਸਲਕੁਸ਼ੀ ਕੀਤੀ ਹੈ, ਵੈਂਡਲਿਜ਼ਮ ਕੀਤੀ ਹੈ, ਮੈਮਰੋਸਾਈਡ ਕੀਤੀ ਹੈ ਸਿੱਖ ਕੌਮ ਦੀ, ਉਸ ਦੇ ਹੱਕ ਦੇ ਵਿੱਚ ਇੱਕ ਸ਼ਹੀਦ ਸਿੰਘ ਦਾ ਪਿਤਾ ਉੱਠ ਕੇ ਪ੍ਰਚਾਰ ਦੇ ਲਈ ਤਿਆਰ ਹੋ ਜੇ, ਇਹਦੇ ਨਾਲ ਸਿੱਖ ਕੌਮ ਨੂੰ ਬਹੁਤ ਜ਼ਿਆਦਾ ਸ਼ੌਕ ਹੋਊਗਾ, ਤੇ ਧੱਕਾ ਲੱਗੂਗਾ।
ਔਰ ਉੱਥੇ ਹੀ ਦੂਸਰੇ ਪਾਸੇ ਮਾਨ ਸਾਹਿਬ, ਖਡੂਰ ਸਾਹਿਬ ਤੋਂ ਤੁਹਾਨੂੰ ਕੀ ਤਸਵੀਰ ਨਜ਼ਰ ਆ ਰਹੀ ਹੈ? ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ, ਹਾਲਾਂਕਿ ਹੁਣੇ-ਹੁਣੇ ਖਬਰ ਆਈ ਹੈ ਕਿ ਉਹਨਾਂ ਦੀ ਜਿਹੜੇ ਕਾਗਜ਼ ਨੇ ਉਹ ਐਕਸੈਪਟ ਹੋ ਚੁੱਕੇ ਨੇ, ਜਿਹੜੇ ਉਹਨਾਂ ਨੇ ਨਾਮਜ਼ਦਗੀ ਭਰੀ ਸੀ ਉਹ ਪ੍ਰਵਾਨ ਹੋ ਚੁੱਕੀ ਹੈ। ਪਰ ਨਾਲ ਹੀ ਇੱਕ ਬੜੀ ਇਸ ਵਾਰ ਇੰਟਰਸਟਿੰਗ ਹੀ ਕਹਿ ਲਓ ਜਾਂ ਇੱਕ ਵੱਖਰੀ ਚੀਜ਼ ਨਜ਼ਰ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਮ ਦੇ ਨਾਲ ਹੀ ਮਿਲਦੇ ਜੁਲਦੇ ਕਈ ਲੋਕਾਂ ਨੇ ਆਪਣੀਆਂ ਨਾਮਜ਼ਦਗੀਆਂ ਭਰ ਦਿੱਤੀਆਂ ਨੇ। ਸੇਮ ਹੁਲੀਆ ਹੀ ਦਿਖਾਇਆ ਜਾ ਰਿਹਾ ਉਸ 'ਚ ਵੀ। ਉਹਨਾਂ ਨੇ ਜਿਹੜੇ ਬੰਦੇ ਨੇ ਨਾਮਜ਼ਦਗੀ ਭਰੀ ਹੈ, ਉਹਦੇ ਪਰਨਾ ਉਵੇਂ ਦਾ ਬੰਨਿਆ ਹੋਇਆ, ਦਾੜੀ ਦਾ ਪ੍ਰਕਾਸ਼ ਉਸ ਤਰੀਕੇ ਨਾਲ ਕੀਤਾ ਹੋਇਆ ਹੈ। ਇਸ ਤਰੀਕੇ ਨੂੰ ਕਿਵੇਂ ਦੇਖਦੇ ਹੋ, ਇਸ ਪੋਲਿਟਿਕਸ ਨੂੰ ਕਿਵੇਂ ਵੇਖਦੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਨਾਲ ਦੀਆਂ ਹੀ ਮਿਲਦੀਆਂ ਜੁਲਦੀਆਂ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਭਰੀਆਂ ਜਾ ਰਹੀਆਂ ਨੇ ਖਡੂਰ ਸਾਹਿਬ?
ਜਦੋਂ ਸਰਦਾਰ ਦੀਪ ਸਿੰਘ ਸਿੱਧੂ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਸਾਡੀ ਜਿਹੜੀ ਪਾਰਟੀ ਹੈ ਇਹ ਉਹ ਪ੍ਰਚਾਰ ਕਰਿਆ ਕਰੂਗੀ ਤੇ ਅਕਾਲੀ ਦਲ ਅੰਮ੍ਰਿਤਸਰ ਸਾਡੀ ਪੋਲੀਟੀਕਲ ਪਾਰਟੀ ਹੋਊਗੀ। ਸਰ ਅੰਮ੍ਰਿਤਪਾਲ ਸਿੰਘ ਵੀ ਜਦੋਂ ਆਏ ਹੈ ਇੰਡੀਆ ਦੇ ਵਿੱਚ, ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਪ੍ਰਚਾਰ ਕਰਾਂਗੇ, ਸਾਡੀ ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਊਗੀ। ਇਸ ਕਰਕੇ ਜਦੋਂ ਉਹਨਾਂ ਨੇ ਹਾਂ ਕਰਤੀ Election ਕਰਨ ਦੀ, ਤੇ ਅਸੀਂ ਆਖਿਆ ਕਿ ਜੇ ਇਹ ਜੇਲ੍ਹ ਦੇ ਵਿੱਚੋਂ ਛੁੱਟਦੇ ਹੈ Election ਜਿੱਤ ਕੇ, ਤੇ ਇਦੋਂ ਅੱਛੀ ਚੀਜ਼ ਨਹੀਂ ਹੋ ਸਕਦੀ। ਤੇ ਅਸੀਂ ਇਹ ਵੀ ਕਹਿਤਾ ਸੀਗਾ ਕਿ ਕਵਰਿੰਗ Candidate ਅਸੀਂ ਆਪਣਾ ਬਲੇਰ ਸਾਹਿਬ ਨੂੰ ਖੜਾ ਕਰਾਂਗੇ, ਜਿਨ੍ਹਾਂ ਨੇ ਕੱਲ ਕਾਗਜ਼ ਭਰਤੇ ਸੀਗੇ। ਪਰ ਹੁਣ ਜਿਹੜਾ ਤੁਸੀਂ ਦੱਸਿਆ ਕਿ ਇਹ ਉਹਨਾਂ ਦੇ ਕਾਗਜ਼ ਠੀਕ ਮੰਨੇ ਗਏ ਹੈ, ਤੇ ਸਾਡੇ ਸਰਦਾਰ Balkaur Singh ਵਿਡਰਾਅ ਕਰ ਲੈਣਗੇ ਤੇ ਨਹੀਂ ਲੜਨਗੇ, ਤੇ ਸਿਰਫ ਅੰਮ੍ਰਿਤਪਾਲ ਸਿੰਘ ਲੜਨਗੇ ਉਸ ਸੀਟ ਤੋਂ।
ਔਰ ਜਿਹੜਾ ਮੇਰਾ ਦੂਸਰਾ ਸਵਾਲ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਨਾਲ ਦੀਆਂ ਹੀ ਮਿਲਦੀਆਂ ਜੁਲਦੀਆਂ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਜਾਣੀਆਂ, ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਪੋਲੀਟੀਕਲ ਪਾਰਟੀਆਂ ਓਪੋਨੈਂਟਸ ਦੀ ਸਾਜ਼ਿਸ਼ਾਂ ਨੇ?
ਨਹੀਂ, ਮੈਨੂੰ ਇਹਦੀ ਵਾਕਫੀਅਤ ਹੈ ਨਹੀਂ ਜੀ, ਸੋ ਮੈਂ ਇਹਦੇ ਉੱਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਇਹ ਤੁਹਾਡੀ ਇਨਫੋਰਮੇਸ਼ਨ ਠੀਕ ਹੋਊਗੀ।
ਮੈਂ ਤੁਹਾਨੂੰ ਦਿਖਾ ਦਿੰਦਾ ਅਗਰ ਤੁਸੀਂ ਚਾਹੁੰਦੇ ਹੋ, ਹਾਲਾਂਕਿ ਤੁਸੀਂ ਜੇ ਬਾਅਦ ਦੇ ਵਿੱਚ ਇਸ ਦੇ ਉੱਤੇ ਕੁਝ ਕਮੈਂਟ ਕਰਨਾ ਚਾਹੋ।
ਨਹੀਂ, ਮੈਂ ਇਹਦੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਸਾਰੇ ਪਛਾਣਦੇ ਹੈ ਤੇ ਸਾਰੀ ਕੌਮ ਉਹਨੂੰ ਵੋਟ ਪਾਊਗੀ ਤੇ ਇਹ ਉਹ ਜਿੱਤੂਗਾ।
ਜੀ, ਪਰ ਉੱਥੇ ਹੀ ਦੂਸਰੇ ਪਾਸੇ ਵਲਟੋਹਾ ਕਹਿੰਦੇ ਨੇ ਕਿ ਪੰਥਕ ਮੁੱਦੇ ਤਾਂ ਮੈਂ ਚੁੱਕਦਾ ਰਿਹਾ, ਮੈਂ ਪੰਥ ਦੀ ਗੱਲ ਕਰਦਾ ਰਿਹਾ। ਕਹਿੰਦੇ ਇਹ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਇੰਨੀ ਕਾਹਲੀ ਕਾਹਦੀ ਹੋ ਗਈ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ? ਕਹਿੰਦੇ ਅਜੇ ਤਾਂ ਇੱਕ ਸਾਲ ਹੀ ਹੋਇਆ ਸੀ ਔਰ ਇੱਕ ਸਾਲ ਦੇ ਵਿੱਚ ਇਹਨਾਂ ਨੇ ਆਪਣੀਆਂ ਕਹਿੰਦੇ ਹੱਥ ਖੜੇ ਕਰ।
ਮੈਂ ਜ਼ਿਆਦਾ ਬਹਿਸ 'ਚ ਨਹੀਂ ਸਾਸਾ ਪੈਂਦਾ। ਜਿਹੜੇ ਬੰਦੇ ਇਹ ਇਹੋ ਜਿਹੇ ਕਮੈਂਟਸ ਕਰਦੇ ਆ, ਵਲਟੋਹਾ ਸਾਹਿਬ ਨੇ ਜੋ ਕੁਛ ਕਿਹਾ ਉਹਨਾਂ ਦੀ ਮਰਜ਼ੀ ਹੈ, ਪਰ ਸਾਡੀ ਤਾਂ ਮਰਜ਼ੀ ਇਹ ਹੈ ਕਿ ਸਰਦਾਰ ਅੰਮ੍ਰਿਤਪਾਲ ਸਿੰਘ Candidate ਹੋਣ ਤੇ ਉਹ ਉਸ ਸੀਟ ਤੋਂ ਜੇਤੂ ਹੋ ਕੇ ਆਉਣ।
ਤੁਸੀਂ ਖਡੂਰ ਸਾਹਿਬ ਤੋਂ ਤਾਂ ਆਪਣਾ Candidate ਵਾਪਸ ਵਿਡਰਾਅ ਕਰ ਰਹੇ ਹੋ ਕਿਉਂਕਿ ਨਾਮਜ਼ਦਗੀ ਪ੍ਰਵਾਨ ਹੋ ਗਈ ਹੈ। ਬਹੁਤ ਸਾਰੇ ਸਿੱਖ ਗਲਿਆਰੇ ਦੇ ਵਿੱਚ ਮਾਨ ਸਾਹਿਬ ਇਹ ਚਰਚਾ ਹੈ ਕਿ ਫਰੀਦਕੋਟ ਸੀਟ ਤੋਂ ਫਿਰ ਤੁਸੀਂ ਆਪਣਾ ਉਮੀਦਵਾਰ ਵਾਪਸ ਕਿਉਂ ਨਹੀਂ ਲਿੱਤਾ, ਜਿੱਥੇ ਭਾਈ ਸਰਬਜੀਤ ਸਿੰਘ ਹੋਣੀ ਕਹਿੰਦੇ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਸਾਹਮਣੇ ਤੁਸੀਂ ਫਿਰ ਆਪਣਾ ਉਮੀਦਵਾਰ ਕਿਉਂ ਖੜਾ ਕੀਤਾ?
ਨਹੀਂ ਸਰ, ਸਰਬਜੀਤ ਸਿੰਘ ਨੂੰ ਦੋ ਵਾਰੀ ਅਸੀਂ ਬਠਿੰਡੇ ਤੋਂ ਲੜਾਇਆ ਸੀਗਾ ਜੀ ਤੇ ਬਹੁਤ ਚੰਗੀ ਵੋਟ ਲੈ ਕੇ ਗਏ ਸੀਗੇ। ਫਿਰ ਇਹ ਸਾਡੀ ਪਾਰਟੀ ਨੂੰ ਛੱਡ ਕੇ ਹੋਰ ਪਾਰਟੀ ਦੇ ਵਿੱਚ ਚਲੇ ਗਏ ਸੀਗੇ ਤੇ ਸਾਡੇ ਨਾਲ ਇਹਨਾਂ ਨੇ ਤਲਕਾਤ ਨਹੀਂ ਰੱਖੇ, ਨਾ ਇਹਨਾਂ ਨੇ ਫਾਈਲ ਕਰਨ ਤੋਂ ਸਾਡੇ ਕੋਲੇ ਆਏ ਹੈ। ਤੇ ਸਾਡੇ ਜਿਹੜੇ Candidate ਹੈਗੇ ਆ, ਉਹ ਛੇ ਮਹੀਨਿਆਂ ਤੋਂ ਲਗਾਤਾਰ ਸਾਰੇ ਪਿੰਡਾਂ ਦਾ ਦੌਰਾ ਕਰ ਰਹੇ ਹੈ ਤੇ ਸਾਡੀ ਪਾਲਿਸੀ ਹੈ ਨਹੀਂ ਗੀ ਕਿ ਇਹ ਇੱਕ ਅਣਜਾਣ ਆਦਮੀ ਜਿਹੜਾ ਸਾਡੀ ਪਾਰਟੀ 'ਚੋਂ ਦੋ ਵਾਰੀ Election ਲੜ ਲੇ ਤੇ ਫਿਰ ਉਹਦੀ ਸਪੋਰਟ ਕਰੀਏ, ਤੇ ਅੱਗੇ ਜਾ ਕੇ ਜੇ ਉਹ ਜਿੱਤ ਵੀ ਜਾਏ ਜਾਂ ਹਾਰ ਵੀ ਜਾਏ, ਉਹਦਾ ਫਿਊਚਰ ਕੀ ਹੋਊਗਾ ਜਿਹੜਾ ਇਹ ਬੰਦਾ ਦੋ ਵਾਰੀ ਸਾਡੀ ਟਿਕਟ ਤੇ ਲੜਿਆ ਹੋਏ ਤੇ ਛੱਡ ਜਾਵੇ। ਇਹੋ ਜਿਹੇ ਸ਼ਖਸੀਅਤ ਨੂੰ ਅਸੀਂ ਸਪੋਰਟ ਨਹੀਂ ਕਰ ਸਕਦੇ ਹੈਗੇ।
ਮਾਨ ਸਾਹਿਬ, ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤੁਹਾਡੇ ਵਿਰੋਧੀ ਓਪੋਨੈਂਟਸ ਦੀ, ਤੁਹਾਡੇ ਸਾਹਮਣੇ ਜਿਹੜੇ ਮੈਦਾਨ ਦੇ ਵਿੱਚ ਖੜੇ ਹੋਏ ਨੇ, ਖਹਿਰਾ ਇੱਕ ਗੱਲ ਜ਼ਰੂਰ ਕਹਿੰਦੇ ਨੇ, ਕਹਿੰਦੇ ਕਿ ਜੇ Simranjit Singh Mann ਪੰਥ ਦੀ ਇੰਨੀ ਗੱਲ ਕਰਦੇ ਸੀ, ਇੰਨੀ ਗੱਲਾਂ ਉਹ ਚੁੱਕਦੇ ਸੀ, ਤਾਂ ਕਹਿੰਦੇ ਕਿ ਇਹ ਬੂਟਾ ਸਿਰਫ ਸੰਗਰੂਰ ਦੇ ਵਿੱਚ ਹੀ ਕਿਉਂ ਲੱਗਿਆ, ਹੋਰ ਥਾਵਾਂ ਦੇ ਉੱਤੇ ਕਿਉਂ ਨਹੀਂ ਉਸ ਤਰੀਕੇ ਦੇ ਨਾਲ ਲੀਡਰ ਉਹ ਖੜੇ ਕਰ ਪਾਏ, ਲੀਡਰ ਬਣਾ ਪਾਏ? ਤੁਹਾਡੇ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਕਿਉਂ ਨਹੀਂ ਕੋਈ ਅੱਗੇ ਉੱਗ ਪਾਇਆ, ਕੋਈ ਵੱਧ ਪਾਇਆ?
ਅੱਜ ਜੀ ਸਾਰੀਆਂ ਤੇਰਾਂ ਸੀਟਾਂ ਦੇ ਉੱਤੇ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਖੜ੍ਹੇ ਹੈ, ਚੰਡੀਗੜ੍ਹ ਦੇ ਵਿੱਚ ਵੀ ਖੜ੍ਹੇ ਹੈ ਤੇ ਦੋ ਜਿਹੜੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ, ਕਰਨਾਲ ਤੇ ਕੁਰੂਕਸ਼ੇਤਰ, ਉੱਥੋਂ ਵੀ ਦੋ Candidate ਖੜ੍ਹੇ ਹੈ। ਤੇ ਜ਼ਿਆਦਾ ਚਿਰ ਤਾਂ ਮੈਂ ਨਹੀਂ ਇਹਨਾਂ ਦੀ ਸਰਦਾਰ ਸਾਹਿਬ ਦੀ ਗੱਲ ਕਰਨਾ ਚਾਹੁੰਦਾ, ਪਰ ਜੋ ਇਹਨਾਂ ਨੇ ਮੇਰੇ ਕੋਲੇ ਸਿਫਾਰਸ਼ਾਂ ਲਿਖਤੀ ਤੌਰ 'ਤੇ ਉੱਤੇ ਕੀਤੀਆਂ, ਉਹ ਇਹਨਾਂ ਦੀ ਇਮਦਾਦ ਇੰਟਰਨੈਸ਼ਨਲ ਪੱਧਰ 'ਤੇ ਕਰ ਦਿੱਤੀ ਹੈ। ਤੇ ਜੇ ਸਾਡੀ ਪਾਰਟੀ ਦੀ ਪਾਲਿਸੀ ਇਨ ਇੰਡੀਅਨ ਬਾਰਡਰਸ ਟੱਪ ਕੇ ਇੰਟਰਨੈਸ਼ਨਲ ਪੱਧਰ 'ਤੇ ਖਹਿਰਾ ਸਾਹਿਬ ਦੀ ਸਪੋਰਟ ਕਰ ਦਵੇ, ਫਿਰ ਇਹੋ ਜਿਹੀ ਗੱਲ ਕਰਨੀ ਮੇ ਮਤਲਬ ਨਹੀਂ ਰੱਖਦੀ।
ਪਰ ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਮੈਦਾਨ ਦੇ ਵਿੱਚ ਦੁਬਾਰਾ ਹੋ, ਹਾਲਾਂਕਿ ਤੁਸੀਂ ਜਦੋਂ ਇਹ ਪਾਰਲੀਮੈਂਟ ਦੀ ਚੋਣ ਜਿੱਤੀ ਸੀਗੀ ਤਾਂ ਉਦੋਂ ਕਈਆਂ ਨੇ ਸਵਾਲ ਖੜ੍ਹੇ ਕੀਤੇ ਸੀ ਕਿ ਜਿਹੜੇ ਮਾਨ ਸਾਹਿਬ ਸੰਵਿਧਾਨ ਦੀ ਗੱਲ ਹੀ ਨਹੀਂ ਮੰਨਦੇ, ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਉਹਨਾਂ ਨੇ ਕਿਵੇਂ ਫਿਰ ਵੋਟਾਂ ਦੇ ਵਿੱਚ ਖੜ੍ਹੇ ਹੋ ਕੇ ਸਹੁੰ ਚੁੱਕ ਲਿੱਤੀ, ਔਰ ਇਹੀ ਹੁਣ ਗੱਲ ਅੰਮ੍ਰਿਤਪਾਲ ਨੂੰ ਵੀ ਕੀਤੀ ਜਾ ਰਹੀ ਹੈ। ਕਹਿੰਦੇ ਕਿ ਜਿਹੜੇ ਸੰਵਿਧਾਨ ਨੂੰ ਤੁਸੀਂ ਮੰਨਦੇ ਹੀ ਨਹੀਂ ਹੋ, ਫਿਰ ਉਸੇ ਸੰਵਿਧਾਨ ਦੀ ਤੁਸੀਂ ਦੁਬਾਰਾ ਫਿਰ ਸਹੁੰ ਕਿਵੇਂ ਚੁੱਕੋਗੇ?
ਸਾ ਸਭ ਗੱਲ ਇਹ ਹੈ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਗਾਂਧੀ ਤੇ ਨਹਿਰੂ ਨੇ ਸਿੱਖਾਂ ਨਾਲ ਪ੍ਰੋਮਿਸਸ ਕੀਤੇ ਸੀਗੇ ਕਿ ਤੁਸੀਂ ਅੰਗਰੇਜ਼ਾਂ ਨੂੰ ਕੱਢੋ ਤੇ ਸਾਡੇ ਹਿੰਦੂ ਕਾਂਗਰਸ ਦੇ ਨਾਲ ਲੱਗੋ, ਤੇ ਜਦੋਂ ਸਾਨੂੰ ਆਜ਼ਾਦੀ ਮਿਲ ਗਈ ਤੁਹਾਨੂੰ ਇਹੋ ਜਿਹਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਤੇ ਜਿਹੜੀ ਕੰਸਟੀਟਿਊਂਟ ਅਸੈਂਬਲੀ ਸੀ, ਕੰਸਟੀਟਿਊਂਟ ਅਸੈਂਬਲੀ ਉਹ ਹੁੰਦੀ ਹੈ ਜਿਹੜੀ ਸੰਵਿਧਾਨ ਨੂੰ ਬਣਾਉਂਦੀ ਹੈ। ਉਹਦੇ ਵਿੱਚ ਦੋ ਸਿੱਖ ਮੈਂਬਰਸ ਲਏ ਗਏ ਸੀ, ਇੱਕ ਤਾਂ ਸਰਦਾਰ ਹੁਕਮ ਸਿੰਘ ਸੀਗੇ ਤੇ ਦੂਜੇ ਸਰਦਾਰ ਭੁਪਿੰਦਰ ਸਿੰਘ ਮਾਨ। ਜਦੋਂ ਉਹਨਾਂ ਨੇ ਦੇਖਿਆ ਕਿ ਨਹਿਰੂ ਤੇ ਗਾਂਧੀ ਨੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੋਂ ਤਾਂ ਮੁਨਕਰ ਹੋ ਗਏ ਤੇ ਕਨਸਟੀਟਿਊਸ਼ਨ ਦੀ ਪੱਚੀ ਧਾਰਾ ਦੇ ਵਿੱਚ ਲਿਖਤਾ ਹੈ ਕਿ ਸਿੱਖ ਧਰਮ ਹਿੰਦੂ ਧਰਮ ਦਾ ਇੱਕ ਹਿੱਸਾ ਹੈ, ਸੋ ਉਹਨਾਂ ਨੇ ਇਸ ਕਨਸਟੀਟਿਊਸ਼ਨ ਦੇ ਉੱਤੇ ਖਫਾ ਹੋ ਕੇ ਦਸਤਖਤ ਹੀ ਨਹੀਂ ਕੀਤੇ ਹੈਗੇ। ਸੋ ਸਿੱਖ ਕੌਮ ਵੱਲੋਂ ਇੰਡੀਅਨ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਨਹੀਂ ਹੋਏ ਤੇ ਸਿੱਖਾਂ ਨੇ ਪ੍ਰਵਾਨ ਨਹੀਂ ਕੀਤੀ। ਕਿਉਂ ਕਰਕੇ ਅਸੀਂ ਕਾਨੂੰਨੀ ਤੌਰ ਦੇ ਉੱਤੇ ਚੱਲਣਾ ਚਾਹੁੰਦੇ ਹਾਂ, ਅਸੀਂ ਕੋਈ ਅੜਚਣ ਨਹੀਂ ਪਾਉਣਾ ਚਾਹੁੰਦੇ ਕਿ ਜੇ ਕਾਨੂੰਨ ਕਹਿੰਦਾ ਖੱਬੇ ਪਾਸੇ ਚੱਲੋ ਸੜਕ ਦੇ, ਅਸੀਂ ਖੱਬੇ ਪਾਸੇ ਚੱਲਦੇ ਹਾਂ। ਜੇ ਅਸੀਂ ਕਹੀਏ ਕਾਨੂੰਨ ਨੂੰ ਨਹੀਂ ਮੰਨਦੇ, ਅਸੀਂ ਤਾਂ ਸੱਜੇ ਪਾਸੇ ਚੱਲਾਂਗੇ, ਫਿਰ ਦੂਜੇ ਪਾਸੇ ਤੋਂ ਸਾਨੂੰ ਤਾਂ ਰਗੜ ਦੇਊਗੀ ਆਉਣ ਵਾਲੀ ਟ੍ਰੈਫਿਕ। ਸੋ ਮੇਰਾ ਮਤਲਬ ਇਹ ਬੇਮਾਇਨੇ ਇਹ ਹੈਗੀ ਹੈ ਕਿ ਜਦੋਂ ਸਿੱਖਾਂ ਨੇ ਮਨਜ਼ੂਰ ਹੀ ਨਹੀਂ ਕੀਤੀ ਇਸ ਕਨਸਟੀਟਿਊਸ਼ਨ ਨੂੰ, ਸਾਡੇ ਉੱਤੇ ਮੱਧ ਦੇਣਾ ਕਿ ਇਹ ਦਸਤਖਤ ਕਰ ਦਿੰਦੇ ਆ, ਇਹ ਕਰ ਦਿੰਦੇ ਆ, ਫਿਰ ਦਾਅ ਪੇਚ ਤਾਂ ਹੁੰਦਾ ਹੀ ਹੈ ਘੋਲ ਦੇ ਵਿੱਚ, ਤੁਹਾਨੂੰ ਪਤਾ ਇਹ।
ਕਿਉਂਕਿ ਜਦੋਂ ਸਹੁੰ ਚੁੱਕਦੇ ਨੇ, ਉਹ ਦੇਸ਼ ਦੀ ਅਖੰਡਤਾ ਦੇ ਵਾਸਤੇ ਗੱਲ ਕਰਦੇ ਨੇ, ਤਾਂ ਕਹਿੰਦੇ ਕਹਿੰਦੇ ਕਿ ਕੀ ਸਹੁੰ ਚੁੱਕਣ ਤੋਂ ਬਾਅਦ ਮਾਨ ਸਾਹਿਬ ਜਾਂ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੀ ਉਹਨਾਂ ਦੀ ਸੋਚ ਹੈ ਵੱਖਰਾ ਖਾਲਸਾ ਰਾਜ ਦੀ, ਤਾਂ ਉਸ ਤੋਂ ਕਿਨਾਰਾ ਕਰਨਗੇ ਉਹ ਜਾਂ ਉਸ ਦੇ ਉੱਤੇ ਵੀ ਪਹਿਰਾ ਦੇਣਗੇ?
ਨਹੀਂ, ਆਰਟੀਕਲ ਇਕਵੰਜਾ ਆਫ the constitution ਕਹਿੰਦੀ ਹੈ ਕਿ ਅਸੀਂ ਸਾਰੇ ਜਿਹੜੇ ਇੰਟਰਨੈਸ਼ਨਲ ਕਾਨੂੰਨ ਹੈਗੇ ਹੈ, right to self determination, separation, ਸਾਰਾ ਕੁਛ ਉਸ ਨੂੰ ਅਸੀਂ ਮੰਨਦੇ ਹਾਂ। ਸੋ ਆਰਟੀਕਲ ਇਕਵੰਜਾ ਆਫ the constitution ਦੇ ਮੁਤਾਬਕ ਅਸੀਂ ਕਨਸਟੀਟਿਊਸ਼ਨਲੀ ਆਪਣਾ ਅਲੱਗਾ ਰਾਜ ਸਿੱਖਾਂ ਦਾ ਮੰਗ ਸਕਦੇ ਹਾਂ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਸੰਗਰੂਰ ਵਾਸੀਆਂ ਨੂੰ? ਇੱਕ ਵਾਰ ਤਾਂ ਤੁਹਾਨੂੰ ਉਹਨਾਂ ਨੇ ਇਹ ਵੱਡੀ ਜਿੱਤ ਦਵਾਈ ਬਾਈ Election ਦੇ ਵਿੱਚ, ਮੁਕਾਬਲਾ ਹੁਣ ਚੌਵੀ ਦਾ ਹੈ, ਦੁਬਾਰਾ ਫੇਰ ਕੀ ਅਪੀਲ ਸੰਗਰੂਰ ਵਾਸੀਆਂ ਨੂੰ?
ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਮੈਂ ਤੁਹਾਨੂੰ ਦਿਲੋਂ ਇਹ ਤੁਹਾਡੀ ਖਿਦਮਤ ਕੀਤੀ ਹੈ ਤੇ ਫੇਰ ਪੰਜ ਸਾਲ ਕਰਦਾ ਰਹੂੰਗਾ ਦਿਲ ਦੇ ਨਾਲ, ਤਨ ਮਨ ਤੇ ਧਨ ਦੇ ਨਾਲ, ਬਰਾਬਰਤਾ ਰੱਖ ਕੇ ਵਪਾਰ ਨੂੰ ਵਧਾਊਂਗਾ, ਖੇਤੀਬਾੜੀ ਨੂੰ ਵਧਾਊਂਗਾ, ਜਿਹੜੇ ਖੇਤ ਮਜ਼ਦੂਰ ਹੈ, ਮਜ਼ਦੂਰਾਂ ਦੀ ਗੱਲ ਸੁਣੀ ਜਾਊਗੀ, ਬੀਬੀਆਂ ਦੀ ਗੱਲ ਸੁਣੀ ਜਾਊਗੀ। ਕੋਈ ਝੂਠੇ ਵਾਅਦੇ, ਜਿਵੇਂ ਇੰਦਰਾ ਗਾਂਧੀ ਨੇ ਕਿਹਾ ਸੀਗਾ ਰੋਟੀ ਕੱਪੜਾ ਮਕਾਨ ਦੇਵਾਂਗੇ, ਮੋਦੀ ਨੇ ਕਹਿਤਾ ਘਰ ਘਰ ਨੌਕਰੀ ਹੋਊਗੀ, ਆਮ ਪਾਰਟੀ ਨੇ ਕਿਹਾ ਚੜ੍ਹਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਈਆ ਜਮ੍ਹਾਂ ਕਰ ਦਾਂਗੇ। ਇਹੋ ਜਿਹੇ ਬੋਗਸ ਵਾਅਦੇ ਮੈਂ ਨਹੀਂ ਕੀਤੇ ਤੇ ਮੈਂ ਸਿੱਧਾ ਸਾਦਾ ਆਦਮੀ ਹਾਂ ਤੇ ਸਿੱਧਾ ਸਾਦਾ ਚੱਲੂੰਗਾ ਤੇ ਸਿੱਧਾ ਸਾਦਾ ਇਹਨਾਂ ਦੀ ਅਗਵਾਈ ਕਰੂੰਗਾ।
ਇੰਡੀਆ ਅਲਾਇੰਸ ਹੈ ਦੇਸ਼ ਦੇ ਵਿੱਚ, ਤੁਹਾ ਜੇ ਉਹਨਾਂ ਨੂੰ ਲੋੜ ਪੈਂਦੀ ਹੈ ਤੁਹਾਡੀ ਤਾਂ ਤੁਸੀਂ ਉਹਨਾਂ ਦਾ ਸਾਥ ਦੋਗੇ ਜਾਂ ਫਿਰ ਆਪਣਾ ਇਕੱਲਾ ਹੀ ਤੁਸੀਂ ਰਹੋਗੇ, ਤੁਸੀਂ ਇਕੱਲੇ ਤੌਰ ਦੇ ਉੱਤੇ ਹੀ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੋਗੇ?
ਉਹ ਤੁਹਾਡੇ ਵਰਗੇ ਸਿਆਸਤਦਾਨਾਂ ਨੂੰ ਪੁੱਛ ਲਾਂਗੇ ਜੀ ਉਸ ਵੇਲੇ ਹੋਰ।
ਅਸੀਂ ਤਾਂ ਸਿਆਸਤਦਾਨ ਨਹੀਂ ਆ, ਪੱਤਰਕਾਰ ਆ। ਤਾਂ ਤੁਸੀਂ ਬਹੁਤ ਵੱਡੇ ਸਿਆਸਤਦਾਨ ਹੋ, ਤੁਸੀਂ ਤੁਸੀਂ ਕੀ ਸੋਚਿਆ ਹੋਇਆ ਹੈ?
ਤੁਹਾਡੇ ਵਰਗੇ ਐਡੀਟਰਸ ਨੂੰ ਪੁੱਛ ਲਾਂਗੇ ਜੀ ਉਸ ਵੇਲੇ ਜਦੋਂ ਮੌਕਾ ਆਊਗਾ। ਪਹਿਲਾਂ ਕਾਹਨੂੰ ਛਾਲ ਮਾਰਨੀ ਹੈ ਕਿਧਰੇ ਵੀ। ਹਾਂ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਗੱਲਬਾਤ ਦੇ ਲਈ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ Simranjit Singh Mann ਅ, ਸੰਗਰੂਰ Loksabha ਚੋਣਾਂ ਨੇ ਔਰ ਸੰਗਰੂਰ Loksabha ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਜਿਹੜੇ ਕੰਮ ਉਹ ਲੈ ਕੇ ਆਏ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਲੋਕਾਂ ਦੇ ਨਾਲ, ਉਸ ਨੂੰ ਦੱਸਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਸੰਗਰੂਰ ਵਾਸੀ ਇੱਕ ਵਾਰ ਫਿਰ ਤੋਂ ਮੇਰੇ ਤੇ ਭਰੋਸਾ ਜਤਾਉਣਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.